ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਤੁਹਾਨੂੰ 80-90 ਦੀਆਂ ਉਹਨਾਂ ਗੱਲਾਂ ਬਾਰੇ ਦੱਸਾਂਗੇ, ਉਹਨਾਂ ਗੱਲਾਂ ਦੀ ਜਾਣਕਾਰੀ ਦਵਾਂਗੇ ਜਿਨ੍ਹਾਂ ਬਾਰੇ ਸ਼ਾਇਦ ਹੀ ਤੁਸੀਂ ਕਦੇ ਕਿਤੇ ਸੁਣਿਆ ਹੋਵੇਗਾ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਸੋ ਦਲਜੀਤ ਸਿੰਘ ਬਿੱਟੂ ਜੀ ਆਪਣੀ ਕਿਤਾਬ ਖਾੜਕੂ ਸੰਘਰਸ਼ ਦੀ ਸਾਖੀ ਵਿੱਚ ਦੱਸਦੇ ਨੇ ਵੀ ਇੱਕ ਦਿਨ ਅਸੀਂ ਦੁਪਹਿਰ ਵੇਲੇ ਨਾਰੋਵਾਲ ਸਰਹੱਦ ਨੇੜੇ ਇੱਕ ਪਿੰਡ ਵਿੱਚ ਗਏ। ਜਦੋਂ ਅਸੀਂ ਸਰਹੱਦ ਵੱਲ ਜਾਈਦਾ ਸੀ ਤਾਂ ਚੌਧਰੀਆਂ ਦੇ ਡਰਾਈਵਰ ਅਤੇ ਮੁਨਸ਼ੀ ਨਾਲ ਲੈ ਕੇ ਜਾਈਦਾ ਸੀ, ਪਰ ਕਈ ਵਾਰ ਉਹਨਾਂ ਤੋਂ ਬਗੈਰ ਆਪਣੀ ਗੱਡੀ ਵਿੱਚ ਵੀ ਚਲੇ ਜਾਂਦੇ ਸੀ। ਕਹਿੰਦੇ ਅਸੀਂ ਕਿਸੇ ਪਿੰਡ ਵਿੱਚ ਦੀ ਲੰਘ ਰਹੇ ਸੀ ਵੀ ਸਾਡੀ ਗੱਡੀ ਨੂੰ ਇੱਕ ਮਾਈ ਨੇ ਹੱਥ ਦੇ ਲਿਆ। ਉਹ ਕੋਈ 60-70 ਸਾਲ ਦੀ ਉਮਰ ਦੀ ਹੋਣੀ ਹੈ, ਵਾਲ ਬਿਲਕੁਲ ਚਿੱਟੇ ਸਨ ਅਤੇ ਮੂੰਹ ਚੁਰੜੀਆਂ ਨਾਲ ਭਰਿਆ ਹੋਇਆ ਸੀ। ਮੁਨਸ਼ੀ ਨੇ ਗੱਡੀ ਰੋਕ ਲਈ, ਕਹਿੰਦਾ ਕਿਉਂਕਿ ਉਹ ਇਸ ਮਾਈ ਨੂੰ ਜਾਣਦਾ ਸੀ। ਮਾਈ ਬਾਰੀ ਕੋਲ ਆਈ ਤੇ ਪੁੱਛਣ ਲੱਗ ਪਈ ਵੀ ਨਵੇਂ ਹੋ, ਹੋਰ ਕੀ ਹਾਲ ਹੈ ਤੁਹਾਡੇ punjab ਦਾ? ਮੁਨਸ਼ੀ ਨੇ ਉਸ ਨੂੰ ਨਾਂ ਨਾਲ ਬੁਲਾਇਆ ਤੇ ਕਿਹਾ ਕਿ ਨਵੇਂ ਬਾਬੇ ਹਨ, ਜਾਣ ਲੱਗਿਆ ਤੈਨੂੰ ਮਿਲ ਕੇ ਜਾਂਦੇ ਨੇ। ਗੱਡੀ ਅੱਗੇ ਤੁਰ ਪਈ ਤੇ ਮੁਨਸ਼ੀ ਨੇ ਦੱਸਿਆ ਕਿ ਇਸ ਮਾਈ ਦੇ ਤਿੰਨ ਪੁੱਤਰ ਸਨ, ਤਿੰਨੋਂ ਤੁਹਾਡਾ ਸਮਾਨ ਢੋਂਦੇ ਸਨ। ਇੱਕ ਠੰਡ ਲੱਗ ਕੇ ਬਿਮਾਰ ਹੋ ਕੇ ਅੱਲਾ ਨੂੰ ਪਿਆਰਾ ਹੋ ਗਿਆ, ਦੋ ਤੁਹਾਡਾ ਸਮਾਨ ਸਰਹੱਦ ਪਾਰ ਕਰਾਉਂਦਿਆਂ ਜਾਇਆ ਹੋ ਗਏ। ਹੁਣ ਦੋ ਜਵਾਨ ਨੂੰਹਾਂ ਤੇ ਛੋਟੇ-ਛੋਟੇ ਬੱਚੇ ਨੇ ਇਹਨਾਂ ਦੇ। ਇਹਨਾਂ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਜਦ ਤੱਕ ਬੱਚੇ ਵੱਡੇ ਹੋ ਕੇ ਪਿਓ ਵਾਲਾ ਕੰਮ ਕਰਨ ਨਹੀਂ ਲੱਗ ਜਾਂਦੇ। ਮੈਨੂੰ ਬੜਾ ਕਹਿੰਦੇ ਵੀ ਅਚੰਭਾ ਹੋਇਆ ਕਿ ਇਹਦੇ ਤਿੰਨ ਪੁੱਤਰ ਸਾਡੇ ਲੇਖੇ ਲੱਗ ਗਏ। ਆਉਂਦੀ ਵਾਰ ਅਸੀਂ ਉਸ ਮਾਈ ਦੇ ਘਰ ਰੁਕੇ। ਸਰਹੱਦੀ ਇਲਾਕੇ ਵਾਂਗ ਛੋਟਾ ਜਿਹਾ ਕੱਚਾ ਘਰ, ਤਿੰਨ ਕਮਰੇ, ਇੱਕ ਚੌਂਕਾ ਤੇ ਸਾਹਮਣੇ ਖੇਤ। ਅਸੀਂ ਕਹਿੰਦਾ ਵੀ ਵਾਣ ਦੇ ਮੰਜਿਆਂ ਉੱਪਰ ਬੈਠ ਗਏ। ਆਲੇ ਦੁਆਲੇ 4-5 ਬੱਚੇ ਰੋੜੀਆਂ ਨਾਲ 12 ਡੀਟੀ ਵਰਗੀ ਕੋਈ ਖੇਡ ਖੇਡ ਰਹੇ ਸਨ। ਮਾਈ ਨੇ ਉਹਨਾਂ ਨੂੰ ਝਿੜਕਿਆ ਕਿ ਉਹ ਦੂਰ ਚਲੇ ਜਾਣ, ਪਰ ਉਹ ਨਹੀਂ ਗਏ। ਫਿਰ ਮਾਈ ਨੇ ਆਪਣੇ ਦੁੱਖੜੇ ਸੁਣਾਉਣੇ ਸ਼ੁਰੂ ਕੀਤੇ। ਉਹ ਕਹਿੰਦੀ ਵੀ ਮੁੰਡਿਆਂ ਦੇ ਮਰਨ ਤੋਂ ਮਗਰੋਂ ਇਹਨਾਂ ਬੱਚਿਆਂ ਦਾ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ। ਛੋਟਿਆਂ ਨੂੰ ਤਾਂ ਅਸੀਂ ਇਹ ਵੀ ਨਹੀਂ ਦੱਸਿਆ ਕਿ ਉਹਨਾਂ ਦਾ ਪਿਓ ਫੌਤ ਹੋ ਗਿਆ ਹੈ। ਤੁਹਾਡੇ ਜਾਣ ਤੋਂ ਬਾਅਦ ਉਹ ਪੁੱਛਣਗੇ ਕਿ ਉਹਨਾਂ ਦਾ ਕੋਈ ਸੁਨੇਹਾ ਆਇਆ ਹੈ। ਜਦੋਂ ਉਹ ਜਿਉਂਦੇ ਸਨ ਤਾਂ ਇਹ ਗੱਡੀਆਂ ਸਾਡੇ ਵਿਹੜੇ ਆਉਂਦੀਆਂ ਹੀ ਰਹਿੰਦੀਆਂ ਸਨ। ਸਭ ਤੋਂ ਛੋਟੇ ਪੋਤੇ ਨੂੰ ਮੈਂ ਕਿਹਾ ਹੋਇਆ ਕਿ ਉਹਦਾ ਪਿਓ ਸਿੱਖਾਂ ਨਾਲ ਗਿਆ ਹੋਇਆ ਹੈ। ਮਾਈ ਨੇ ਬਹੁਤ ਗੱਲਾਂ ਕੀਤੀਆਂ, ਕੁਝ ਉਹਦੇ ਦੁੱਖ ਦੀਆਂ ਅਤੇ ਕੁਝ ਉਹਦੇ ਛੋਟੇ ਮੁੰਡੇ ਤੇ ਸਿੱਖਾਂ ਨਾਲ ਪਿਆਰ ਦੀਆਂ। ਉਹ ਇੱਕ ਵਾਰ ਸਮਾਨ ਟਪਾਉਣ ਗਿਆ ਸਿੰਘਾਂ ਨਾਲ 2 ਹਫ਼ਤੇ ਉਧਰ ਹੀ ਲਾ ਆਇਆ ਸੀ। ਮਾਈ ਨੇ ਪੁੱਤ ਦੀ ਦੱਸੀ ਜਾਣਕਾਰੀ ਨੂੰ ਸਾਡੇ ਨਾਲ ਸਾਂਝੀ ਕਰਕੇ ਆਪਣਾ ਦੁੱਖ ਵੀ ਸੁਣਾਇਆ ਤੇ ਆਪਣੇ ਰਿਸ਼ਤੇ ਦਾ ਅਹਿਸਾਸ ਵੀ ਕਰਵਾਇਆ ਕਿ ਕਿਵੇਂ ਉਹਦਾ ਪੁੱਤ ਵਾਪਸ ਆ ਕੇ ਉਹਨਾਂ ਸਾਰਿਆਂ ਨੂੰ ਬਿਠਾ ਕੇ ਗੱਲਾਂ ਸੁਣਾਉਂਦਾ ਸੀ ਕਿ ਚੜ੍ਹਦੇ punjab ਦੇ ਲੋਕ ਵੀ ਸਾਡੇ ਵਰਗੇ ਹੀ ਨੇ, ਸਿੱਖਾਂ ਦੀ ਆਪਣੇ ਦੇਸ਼ ਖਾਲਿਸਤਾਨ ਲਈ ਜੰਗ ਚੱਲ ਰਹੀ ਹੈ, ਬਾਬਿਆਂ ਦੀ ਲੋਕਾਂ ਵਿੱਚ ਬਹੁਤ ਇੱਜ਼ਤ ਅਤੇ ਦਹਿਸ਼ਤ ਹੈ, ਕਿਸ ਤਰ੍ਹਾਂ ਲੋਕ ਉਹਨਾਂ ਨੂੰ ਰੋਟੀ ਖਵਾਉਂਦੇ ਸਨ ਤੇ ਕਾਹਦੇ ਨਾਲ ਖਵਾਉਂਦੇ ਸਨ। ਮਾਤਾ ਨੇ ਦੱਸਿਆ ਵੀ ਉਹਦੇ ਛੋਟੇ ਪੁੱਤ ਨੂੰ ਤੁਹਾਡੇ ਗੁਰੂਆਂ ਦੇ ਨਾਂ ਅਤੇ ਤੁਹਾਡੇ ਪਾਠਾਂ ਦੇ ਨਾਂ ਵੀ ਆਉਂਦੇ ਸਨ। ਕਿਸ ਤਰ੍ਹਾਂ ਉੱਥੇ ਇੱਕ ਵਾਰ ਪੁਲਿਸ ਨੇ ਹਮਲਾ ਕੀਤਾ, ਉਹ ਤਾਂ ਅੱਧਾ ਸਿੱਖ ਹੋ ਗਿਆ ਸੀ। ਕਹਿੰਦੀ ਹੁਣ ਮੈਂ ਉਹਦੀ ਜਵਾਨ ਬੇਵਾ ਅਤੇ ਛੋਟੇ-ਛੋਟੇ ਬੱਚਿਆਂ ਨੂੰ ਕੀ ਕਹਾਂ ਕਿ ਉਹ ਕਿੱਥੇ ਨੇ ਤੇ ਕਦੋਂ ਆਉਣਗੇ।
ਉਸ ਦੀਆਂ ਗੱਲਾਂ ਸੁਣ ਕੇ ਸਾਡਾ ਮਨ ਪਸੀਜ ਗਿਆ। ਉਸ ਨੇ ਕਿਹਾ ਵੀ ਤੁਹਾਡੇ ਵੱਲੋਂ ਕੁਝ ਮਦਦ ਵੀ ਆਉਂਦੀ ਰਹੀ ਹੈ, ਉਹਦੇ ਲਈ ਸ਼ੁਕਰੀਆ। ਉਹਨੇ ਸਾਡੇ ਤੋਂ ਮੰਗਿਆ ਕੁਝ ਨਹੀਂ। ਸਾਡੇ ਕੋਲ ਉਸ ਵੇਲੇ ਕੁਝ ਪੈਸੇ ਜੇਬ ਵਿੱਚ ਸਨ, ਅਸੀਂ ਉਹਨਾਂ ਨੂੰ ਦੇ ਆਏ ਤੇ ਕਿਹਾ ਕਿ ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ। ਅੱਲਾ ਸਾਰਿਆਂ ਦੀ ਖੈਰ ਰੱਖੇ। ਬਾਅਦ ਵਿੱਚ ਵੀ ਅਸੀਂ ਕਈ ਵਾਰ ਉਹਨੂੰ ਮਦਦ ਭੇਜਦੇ ਰਹੇ। ਇਹ ਦਾਸਤਾਨ ਸਰਹੱਦ ਦੇ ਇੱਕ ਪਿੰਡ ਦੇ ਘਰ ਦੀ ਹੈ। ਕਸ਼ਮੀਰ ਤੋਂ ਗੁਜਰਾਤ ਤੱਕ ਸਰਹੱਦ ਦੇ ਨਾਲ ਲੱਗਦੇ ਅਨੇਕਾਂ ਪਿੰਡਾਂ ਕਸਬਿਆਂ ਵਿੱਚ ਇਹੋ ਜਿਹੀਆਂ ਅਣਗਿਣਤ ਕਹਾਣੀਆਂ ਨੇ। ਸਰਹੱਦਾਂ ਦੇ ਦੋਵੇਂ ਪਾਸੇ ਦੇ ਇਲਾਕੇ ਆਮ ਤੌਰ ਉੱਤੇ ਸਹੂਲਤਾਂ ਤੋਂ ਸੱਖਣੇ ਹੁੰਦੇ ਹਨ। ਇੱਥੇ ਕਮਾਈ ਦੇ ਸਾਧਨ ਬਹੁਤ ਘੱਟ ਹੁੰਦੇ ਹਨ। ਗਰੀਬ ਲੋਕ ਸਰਹੱਦ ਤੋਂ ਇੱਧਰ-ਉੱਧਰ ਸਮਾਨ ਢੋਣ ਵਿੱਚੋਂ ਹੀ ਜ਼ਿੰਦਗੀ ਲਈ ਕਮਾਉਂਦੇ ਨੇ। ਇਹਨਾਂ ਨੂੰ ਆਮ ਤੌਰ ਤੇ ਪਾਂਧੀ ਅਤੇ ਅੰਗਰੇਜ਼ੀ ਵਿੱਚ ਗਾਈਡ ਕਹਿ ਲੈਂਦੇ ਨੇ। ਇਹ ਲੋਕ ਜਾਂ ਤਾਂ ਆਪ ਮਾੜੀ ਮੋਟੀ ਤਸਕਰੀ ਕਰਦੇ ਹੁੰਦੇ ਨੇ ਜਾਂ ਬਹੁਤੇ ਵੱਡੇ ਸਮਗਲਰਾਂ ਅਤੇ ਸੇਠਾਂ ਦਾ ਸਮਾਨ ਢੋਂਦੇ ਹਨ, ਜਿਸ ਵਿੱਚ ਉਹਨਾਂ ਦਾ ਬਹੁਤ ਥੋੜ੍ਹਾ ਹਿੱਸਾ ਹੀ ਹੁੰਦਾ ਹੈ। ਇਹ ਆਪਣੇ ਇਲਾਕੇ ਅਤੇ ਕੰਮ ਦੇ ਭੇਤੀ ਹੁੰਦੇ ਨੇ, ਪਰ ਇਹਨਾਂ ਦੀ ਜ਼ਿੰਦਗੀ ਬਹੁਤ ਖਤਰਿਆਂ ਭਰੀ ਹੁੰਦੀ ਹੈ। ਕਹਿੰਦੇ ਇਹਨਾਂ ਨੂੰ ਦੋਵਾਂ ਪਾਸਿਆਂ ਦੀ ਪੁਲਿਸ, ਸਰਹੱਦੀ ਫੌਜਾਂ ਤੇ ਸੂਹੀਏ ਮਹਿਕਮੇ ਬਹੁਤ ਤੰਗ ਕਰਦੇ ਨੇ। ਉਹਨਾਂ ਨੂੰ ਸਾਰਿਆਂ ਨਾਲ ਹੀ ਬਣਾ ਕੇ ਰੱਖਣੀ ਪੈਂਦੀ ਹੈ ਤੇ ਸਾਰਿਆਂ ਦੇ ਹੀ ਕੰਮ ਕਰਨੇ ਪੈਂਦੇ ਨੇ। ਕਈ ਵਾਰ ਇਹਨਾਂ ਨੂੰ ਆਪਣੇ ਦੇਸ਼ਾਂ ਵਿੱਚ ਵੀ ਜੇਲ੍ਹ ਜਾਣਾ ਪੈਂਦਾ ਹੈ ਤੇ ਕਈ ਵਾਰ ਦੂਜੇ ਦੇਸ਼ ਵਿੱਚ ਵੀ। ਅਜਿਹੇ ਲੋਕਾਂ ਲਈ ਦੂਜੇ ਮੁਲਕ ਦੀ ਜੇਲ੍ਹ ਨਰਕ ਸਮਾਨ ਹੁੰਦੀ ਹੈ। ਕਹਿੰਦਾ ਉੱਥੋਂ ਕਦੇ ਹੀ ਕੋਈ ਸਹੀ ਸਲਾਮਤ ਵਾਪਸ ਮੁੜਦਾ ਹੈ। ਕਈ ਵਾਰ ਇਹਨਾਂ ਨੂੰ ਦੋਵੇਂ ਪਾਸੇ ਦੇ ਸੂਹੀਆ ਤੰਤਰ ਦੇ ਆਖੇ ਲੱਗਣਾ ਪੈਂਦਾ ਹੈ। ਜਦ ਕਿਧਰੇ ਵੀ ਕਿਸੇ ਧਿਰ ਨੂੰ ਸ਼ੱਕ ਪੈ ਜਾਵੇ ਤਾਂ ਕੋਈ ਨੁਕਸਾਨ ਹੋ ਜਾਵੇ ਤਾਂ ਸਭ ਤੋਂ ਪਹਿਲਾਂ ਗੁੱਸੇ ਦੀ ਗਾਜ ਇਹਨਾਂ ਗਰੀਬਾਂ ਉੱਤੇ ਡਿੱਗਦੀ ਹੈ। ਇਹ ਲੋਕ ਸਰਹੱਦ ਉੱਤੇ ਵਸਦੇ ਹੋਣ ਕਰਕੇ ਹੀ ਤਸ਼ੱਦਦ ਸਹਿੰਦੇ ਹਨ, ਜੇਲ੍ਹਾਂ ਕੱਟਦੇ ਨੇ ਤੇ ਕਈ ਵਾਰ ਮਾਰ ਵੀ ਦਿੱਤੇ ਜਾਂਦੇ ਨੇ। ਦੋਵਾਂ ਪਾਸੇ ਦੀ ਪੁਲਿਸ, ਦੋਵੇਂ ਪਾਸੇ ਦੀਆਂ ਸਰਹੱਦੀ ਫੌਜਾਂ, ਦੋਵੇਂ ਪਾਸਿਆਂ ਦੇ ਖੂਫੀਆ ਮਹਿਕਮੇ ਅਤੇ ਦੋਵਾਂ ਪਾਸਿਆਂ ਦੇ ਸਮਗਲਰਾਂ ਵਿੱਚੋਂ ਕੋਈ ਵੀ ਇਹਨਾਂ ਨੂੰ ਮਾਰ ਸਕਦਾ ਹੈ। ਜਦੋਂ ਤੱਕ ਨਸ਼ਾ ਤਸਕਰੀ ਜਾਂ ਹੋਰ ਗੈਰ ਕਾਨੂੰਨੀ ਵਪਾਰ ਦਾ ਦੌਰ ਸੀ, ਉਦੋਂ ਤੱਕ ਇਹਨਾਂ ਲੋਕਾਂ ਨੂੰ ਬਹੁਤ ਸੌਖਾ ਸੀ। ਇੱਕ ਤਾਂ ਖਤਰੇ ਘੱਟ ਸਨ, ਸਰਹੱਦ ਉੱਤੇ ਦੋਵੇਂ ਪਾਸੇ ਚੌਕਸੀ ਅਤੇ ਸਖਤੀ ਵੀ ਘੱਟ ਸੀ, ਰਿਸ਼ਵਤ ਆਮ ਚੱਲਦੀ ਸੀ, ਕਿਤੇ-ਕਿਤੇ ਹੀ ਕੋਈ ਪਾਂਧੀ ਫੜਿਆ ਜਾਂ ਮਾਰਿਆ ਜਾਂਦਾ ਸੀ। ਜਦੋਂ ਕਹਿੰਦੇ ਵੀ punjab ਅਤੇ ਕਸ਼ਮੀਰ ਵਿੱਚ ਹਥਿਆਰਬੰਦ ਜਦੋਜਹਿਦ ਸ਼ੁਰੂ ਹੋਈ ਤਾਂ ਤਸਕਰੀ ਘਟਦੀ ਗਈ, ਸਰਹੱਦਾਂ ਸਖਤ ਅਤੇ ਚੌਕਸ ਬਣਦੀਆਂ ਗਈਆਂ ਤੇ ਪਾਂਧੀਆਂ ਲਈ ਖਤਰੇ ਵਧਦੇ ਗਏ। ਸਰਹੱਦ ਉੱਤੇ ਫੌਜਾਂ ਵੱਲੋਂ ਇੱਧਰ-ਉੱਧਰ ਜਾਣ ਵਾਲਿਆਂ ਉੱਤੇ ਗੋਲੀਬਾਰੀ ਹੋਣ ਲੱਗੀ ਅਤੇ ਮੁਕਾਬਲੇ ਵੀ ਹੋਣ ਲੱਗੇ। ਇਹਦੇ ਨਾਲ ਹੀ ਇਹਨਾਂ ਲੋਕਾਂ ਦੀ ਜ਼ਿੰਦਗੀ ਵਿੱਚ ਕਹਿੰਦੇ ਵੀ ਸਰਹੱਦੀ ਫੌਜਾਂ ਤੇ ਖੂਫੀਆ ਮਹਿਕਮਿਆਂ ਦਾ ਅਸਰ ਵਧਣ ਲੱਗਿਆ ਅਤੇ ਮੌਤ ਦੀ ਗਿਣਤੀ ਵੀ ਵਧਣ ਲੱਗ ਪਈ। ਹਰ ਪਿੰਡ ਦਾ ਕੋਈ ਨਾ ਕੋਈ ਪਾਂਧੀ ਮਾਰਿਆ ਹੀ ਗਿਆ। ਕਈ ਪਿੰਡਾਂ ਵਿੱਚੋਂ ਤਾਂ ਕਈ-ਕਈ ਬੰਦੇ ਮਾਰੇ ਗਏ। ਇੱਧਰ ਆਪਣੇ ਵਾਲੇ ਪਾਸੇ ਵੀ ਕਈ ਪਿੰਡਾਂ ਵਿੱਚੋਂ ਕਹਿੰਦੇ ਵੀ 10-12 ਬੰਦਿਆਂ ਤੱਕ ਮੌਤਾਂ ਇਸੇ ਤਰੀਕੇ ਨਾਲ ਹੋਈਆਂ ਸਨ।
Punjab ਵਿੱਚ ਕਈ ਖਾੜਕੂਆਂ ਦਾ ਜੀਵਨ ਵੀ ਪਾਂਧੀਆਂ ਵਜੋਂ ਸ਼ੁਰੂ ਹੋਇਆ ਸੀ, ਜੋ ਬਾਅਦ ਵਿੱਚ ਵੱਡੇ ਖਾੜਕੂ ਬਣ ਗਏ। ਕਸੂਰ ਕੋਲ ਕਹਿੰਦੇ ਵੀ ਇੱਕ ਚੌਂਕੀ ਦੇ ਮੁਖੀ ਨੇ ਕਿਹਾ ਵੀ ਤਰਾਸਦੀ ਵੇਖੋ ਕਿ ਸਾਡੇ ਵਾਲੇ ਪਾਸੇ ਦੇ ਕਿੰਨੇ ਬੰਦੇ ਸਿੱਖ ਭਰਾਵਾਂ ਲਈ ਆਪਣੀ ਜਾਨ ਦੇ ਰਹੇ ਨੇ। ਭਾਵੇਂ ਉਹਨਾਂ ਨੂੰ ਇਹ ਕੰਮ ਵਿੱਚੋਂ ਕਮਾਈ ਵੀ ਹੁੰਦੀ ਹੈ, ਪਰ ਇਹ ਕੰਮ ਕਮਾਈ ਵਾਲਾ ਥੋੜ੍ਹਾ ਹੀ ਹੈ। ਕਦੇ ਵੀ ਕਹਿੰਦਾ ਵੀ ਉਹਨਾਂ ਨੂੰ ਗੋਲੀ ਵੱਜ ਸਕਦੀ ਹੈ ਜਾਂ ਫਿਰ ਜੇਲ੍ਹ ਸੁੱਟਿਆ ਜਾ ਸਕਦਾ ਹੈ। ਆਮ ਤੌਰ ਉੱਤੇ ਹਰ ਇਲਾਕੇ ਦੇ ਫੌਜੀ ਅਫਸਰ ਅਤੇ ਸੂਹੀਏ ਨੂੰ ਉਸ ਇਲਾਕੇ ਦੇ ਪਾਂਧੀਆਂ ਬਾਰੇ ਪਤਾ ਹੁੰਦਾ ਹੈ। ਉਹ ਉਹਨਾਂ ਨੂੰ ਕੰਮ ਕਰਨ ਵੀ ਦਿੰਦੇ ਹਨ ਅਤੇ ਉਹਨਾਂ ਤੋਂ ਆਪਣੇ ਕੰਮ ਕਰਾਉਂਦੇ ਵੀ ਨੇ। ਕੋਈ ਵੀ ਪਾਂਧੀ ਕਿਸੇ ਫੌਜੀ ਜਾਂ ਸੂਹੀਏ ਅਫਸਰ ਦਾ ਆਖਿਆ ਮੋੜ ਨਹੀਂ ਸਕਦਾ। ਇਸ ਕਰਕੇ ਉੱਧਰਲੇ ਪਾਸੇ ਕੋਈ ਵੀ ਪਾਂਧੀ ਸਾਡੀ ਗੱਲ ਮੋੜਦਾ ਨਹੀਂ ਸੀਗਾ ਅਤੇ ਸਾਡੇ ਨਾਲ ਧੋਖਾ ਵੀ ਨਹੀਂ ਸੀ ਕਰ ਸਕਦਾ, ਕਿਉਂਕਿ ਸਰਹੱਦੀ ਜਾਂ ਸੂਹੀਆ ਤੰਤਰ ਕੋਈ ਨਾ ਕੋਈ ਬੰਦਾ ਸਾਡੇ ਨਾਲ ਹੁੰਦਾ ਹੀ ਸੀਗਾ। ਇਸ ਕਰਕੇ ਸਾਨੂੰ ਉੱਧਰਲੇ ਪਾਸੇ ਧੋਖੇ ਦੀ ਸੰਭਾਵਨਾ ਘੱਟ ਹੁੰਦੀ ਸੀ। ਪਰ ਇੱਧਰਲੇ ਪਾਸੇ ਭਾਵੇਂ ਪਾਂਧੀਆਂ ਨੂੰ ਖਾੜਕੂਆਂ ਦਾ ਡਰ ਹੁੰਦਾ ਸੀ, ਪਰ ਉਹਨਾਂ ਨੂੰ ਸਰਕਾਰੀ ਤੰਤਰ ਦੇ ਵੱਖ-ਵੱਖ ਮਹਿਕਮੇ ਵੀ ਘੇਰੀ ਰੱਖਦੇ ਸਨ। ਉਹ ਪਾਕਿਸਤਾਨੀ ਅਫਸਰ ਨੇ ਮੈਨੂੰ ਦੱਸਿਆ ਵੀ ਮੈਂ ਇਹ ਇਲਾਕੇ ਦੇ ਲੋਕਾਂ ਨੂੰ ਬਹੁਤ ਸਮਝਾਇਆ ਕਿ ਇਹ ਕੰਮ ਵਿੱਚ ਖਤਰਾ ਹੈ, ਕੋਈ ਹੋਰ ਕੰਮ ਕਰ ਲਵੋ। ਇਹਨਾਂ ਨੂੰ ਹੋਰ ਕੰਮਾਂ ਦਾ ਪ੍ਰਬੰਧ ਵੀ ਕਰਕੇ ਦਿੱਤਾ, ਪਰ ਮੈਂ ਕਾਮਯਾਬ ਨਹੀਂ ਹੋਇਆ। ਕਹਿੰਦਾ ਕੁਝ ਸਮਾਂ ਹੋਰ ਕੰਮ ਕਰਕੇ ਇਹ ਲੋਕ ਮੁੜ ਉਸੇ ਕੰਮ ਲੱਗ ਜਾਂਦੇ ਹਨ। ਜਿਵੇਂ ਕੋਈ ਪੋਸਤੀ ਦਾ ਅਮਲ ਟੁੱਟਦਾ ਹੈ, ਉਸ ਤਰ੍ਹਾਂ ਦੀ ਹਾਲਤ ਹੁੰਦੀ ਹੈ ਇਹਨਾਂ ਦੀ। ਜਾਂ ਤੇ ਇਹਨਾਂ ਲੋਕਾਂ ਨੂੰ ਖਤਰਿਆਂ ਦਾ ਚਸਕਾ ਲੱਗ ਗਿਆ ਹੈ, ਜਾਂ ਕੋਈ ਤੁਹਾਡਾ ਸਿੱਖ ਭਰਾਵਾਂ ਦਾ ਇਹਨਾਂ ਨੇ ਕੁਝ ਲੈਣਾ ਦੇਣਾ ਹੈ। ਉਹਦੀ ਗੱਲ ਸਹੀ ਸੀ ਕਿ ਜਿਹੜਾ ਇੱਕ ਵਾਰ ਇਸ ਪਹੇ ਚੜ੍ਹਿਆ ਉਹ ਮੁੜ ਘਿੜ ਕੇ ਉੱਥੇ ਹੀ ਆਉਂਦਾ ਹੈ। ਦੋਵਾਂ ਦੇਸ਼ਾਂ ਦੇ ਖੂਫੀਆ ਤੰਤਰ ਵੀ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ। ਇੱਥੇ ਕਿਸੇ ਇੱਕ ਮਹਿਕਮੇ ਲਈ ਕੰਮ ਕਰਨਾ, ਫਿਰ ਦੋ ਜਾਂ ਕਈਆਂ ਲਈ ਕੰਮ ਕਰਨਾ, ਫਿਰ ਦੂਜੇ ਦੇਸ਼ ਦੇ ਕਿਸੇ ਮਹਿਕਮੇ ਲਈ ਕੰਮ ਵੀ ਕਰਨਾ ਸ਼ੁਰੂ ਕਰਨਾ ਪੈਂਦਾ ਹੈ। ਕਈ ਵਾਰ ਦੋਵਾਂ ਪਾਸਿਆਂ ਲਈ ਕੰਮ ਕਰਨ ਲੱਗ ਜਾਣਾ, ਇਹ ਸਿਲਸਿਲਾ ਐਵੇਂ ਚੱਲਦਾ ਰਹਿੰਦਾ। ਕਹਿੰਦਾ ਇੱਥੇ ਜਿਹੜਾ ਖਾੜਕੂਆਂ ਨਾਲ ਸਿਲਸਿਲਾ ਸ਼ੁਰੂ ਹੋ ਗਿਆ ਸੀ ਉਹ ਸਭ ਤੋਂ ਖਤਰਨਾਕ ਸੀ। ਦੋਵੇਂ ਪਾਸਿਓਂ ਬਹੁਤ ਪਾਂਧੀ ਮਾਰੇ ਗਏ, ਉਹਨਾਂ ਵਿੱਚੋਂ ਕਈ ਗਲਤਫਹਿਮੀ ਵਿੱਚ ਵੀ ਮਾਰੇ ਗਏ ਵਿਚਾਰੇ। ਕਹਿੰਦਾ ਉੱਥੇ ਇੱਕ ਬਜ਼ੁਰਗ ਮਿਲਿਆ ਜਿਹਦੇ ਮੁੰਡੇ ਨੂੰ ਪਾਕਿਸਤਾਨ ਦੇ ਸਰਹੱਦੀ ਰਾਖਿਆਂ ਨੇ ਮਾਰ ਦਿੱਤਾ ਸੀ। ਉਹ ਸਮਾਨ ਲੰਘਾਉਣ ਦਾ ਕੰਮ ਕਰਦਾ ਸੀ। ਉਹਦੇ ਉੱਤੇ ਦੋਸ਼ ਸੀ ਵੀ ਉਹਨੇ ਸਾਡੇ ਬੰਦਿਆਂ ਦੀ BSF ਨੂੰ ਮੁਖਬਰੀ ਕੀਤੀ ਸੀ, ਜਿਸ ਨਾਲ ਸਾਡੇ ਦੋ ਸਿੰਘ ਸ਼ਹੀਦ ਹੋ ਗਏ ਅਤੇ ਸਮਾਨ ਫੜਿਆ ਗਿਆ ਸੀ। ਉਹ ਬਜ਼ੁਰਗ ਕਹਿੰਦਾ ਸੀ ਕਿ ਉਹਦਾ ਮੁੰਡਾ ਬੇਕਸੂਰ ਸੀ। ਜਦੋਂ ਅਸੀਂ ਉੱਧਰ ਫੌਜ ਵਾਲਿਆਂ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗੇ ਵੀ ਇਹ ਇੰਡੀਆ ਵਾਲੇ ਪਾਸੇ BSF ਨਾਲ ਮਿਲਿਆ ਹੋਇਆ ਹੈ। ਇਹ ਵਾਕਿਆ ਤੀਜੀ ਵਾਰ ਹੋਇਆ ਕਿ ਜਦੋਂ ਵੀ ਇਹ ਬੰਦਾ ਸਮਾਨ ਪਾਰ ਕਰਾਉਣ ਜਾਂਦਾ ਹੈ ਤਾਂ ਸਮਾਨ ਫੜਿਆ ਜਾਂਦਾ ਹੈ ਅਤੇ ਇਹ ਵਾਪਸ ਆ ਜਾਂਦਾ ਹੈ। ਇਸ ਕਰਕੇ ਹੋਰ ਮੌਕਾ ਨਹੀਂ ਦਿੱਤਾ ਜਾ ਸਕਦਾ। ਐਦਾਂ ਤਾਂ ਇਹਨਾਂ ਲੋਕਾਂ ਨੂੰ ਕੋਈ ਖੌਫ ਹੀ ਨਹੀਂ ਰਹੇਗਾ। ਕਹਿੰਦੇ ਕਸੂਰ ਦੇ ਇਲਾਕੇ ਵਿੱਚ ਸਤਲੁਜ ਦੇ ਕੰਢੇ ਮੈਂ ਅਤੇ ਲਾਲ ਸਿੰਘ ਇੱਕ ਪੁਰਾਣੇ ਪਾਂਧੀ ਕੋਲ ਗਏ ਜੋ ਚਿਰਾਂ ਤੋਂ ਸਾਡੇ ਲਈ ਕੰਮ ਕਰਦਾ ਸੀ। ਇਹ ਗੱਲ 1991 ਦੀ ਹੈ, ਜਦੋਂ ਸਰਹੱਦਾਂ ਉੱਤੇ ਬਹੁਤੀ ਸਖਤੀ ਹੋ ਗਈ ਸੀ। ਆਸੇ-ਪਾਸੇ ਤਾਰਾਂ ਅਤੇ ਤੇਜ਼ ਰੌਸ਼ਨੀ ਵਾਲੇ ਉੱਚੇ ਖੰਭੇ ਲੱਗ ਗਏ ਸਨ। ਉਹ 40 ਕੁ ਸਾਲ ਦਾ ਬੰਦਾ ਆਪਣੇ ਖੇਤ ਵਿੱਚ ਮੰਜੇ ਉੱਤੇ ਬੈਠਾ ਹੋਇਆ ਸੀ। ਕੁਝ ਦੂਰੀ ਉੱਤੇ ਸਤਲੁਜ ਦਰਿਆ ਵਗ ਰਿਹਾ ਸੀ। ਅਸੀਂ ਉਹਦੇ ਸਰਹੱਦੀ ਇਲਾਕੇ ਵਿੱਚ ਆਪਣਾ ਉੱਥੇ ਵਾਲਾ ਸੰਪਰਕ ਪਤਾ ਦਿੱਤਾ ਹੋਇਆ ਸੀ। ਜਦੋਂ ਵੀ ਕੋਈ ਦੱਸ ਪਾਉਂਦਾ ਸੀ ਤਾਂ ਅਸੀਂ ਉਹਨੂੰ ਜਾ ਕੇ ਮਿਲਦੇ ਸੀ ਜਾਂ ਆਪਣੇ ਕੋਲ ਬੁਲਾ ਲੈਂਦੇ ਸੀ। ਹੁਣ ਸਰਹੱਦ ਪਾਰ ਕਰਨਾ ਮੌਤ ਦੀ ਵਾਦੀ ਪਾਰ ਕਰਨ ਬਰਾਬਰ ਸੀ ਅਤੇ ਤਸਕਰੀ ਦਾ ਧੰਦਾ ਬਹੁਤ ਮੰਦਾ ਪੈ ਗਿਆ ਸੀ।
ਪਾਂਧੀ ਅਤੇ ਸਮਗਲਰ ਅੰਦਰੋਂ ਸਾਡੇ ਉੱਤੇ ਬਹੁਤ ਔਖੇ ਸਨ ਕਿ ਇਹਨਾਂ ਬੰਦਿਆਂ ਕਰਕੇ ਸਾਡਾ ਕੰਮ ਮੰਦਾ ਪੈ ਗਿਆ ਅਤੇ ਖਤਰਾ ਵੱਧ ਗਿਆ, ਪਰ ਉਹ ਸਾਨੂੰ ਕੁਝ ਕਹਿ ਨਹੀਂ ਸੀ ਸਕਦੇ। ਉਹਨਾਂ ਨੂੰ ਸਾਡੇ ਤੋਂ ਆਮਦਨ ਵੀ ਸੀਗੀ। ਸਮਾਨ ਢੋਣ ਤੋਂ ਬਿਨਾਂ ਅਸੀਂ ਉਹਨਾਂ ਨੂੰ ਕਿਸੇ ਵੀ ਜਾਣਕਾਰੀ ਦੇ ਪੈਸੇ ਦਿੰਦੇ ਹੁੰਦੇ ਸੀ। ਪੈਸਿਆਂ ਦੇ ਲਾਲਚ ਵਿੱਚ ਕਈ ਵਾਰ ਉਹ ਬੇਮਤਲਬ ਜਾਣਕਾਰੀ ਵੀ ਦਿੰਦੇ ਰਹਿੰਦੇ ਸਨ। ਇਹ ਬਜ਼ੁਰਗ ਸਾਡੇ ਲਈ ਪੱਕਾ ਸੀ। ਉਹਨੇ ਗੜਵੀ ਵਿੱਚੋਂ ਚਾਹ ਵਰਤਾਉਂਦਿਆਂ ਦੱਸਿਆ ਵੀ ਪਾਰ ਤੋਂ ਉਹਦਾ ਪੁਰਾਣਾ ਮਿੱਤਰ ਆਇਆ ਹੈ, ਬੜਾ ਪੱਕਾ ਤੇ ਦਲੇਰ ਬੰਦਾ ਹੈ। ਜਵਾਨੀ ਵੇਲੇ ਅਸੀਂ ਦੋਵਾਂ ਨੇ ਇਕੱਠਿਆਂ ਬਹੁਤ ਕੰਮ ਕੀਤਾ। ਕਹਿੰਦਾ ਉਹ ਬਹੁਤ ਚਿਰ ਬਾਅਦ ਆਇਆ ਤੇ ਪੈਸੇ ਦੀ ਬਹੁਤ ਤੰਗੀ ਹੈ ਉਹਦੇ ਕੋਲ। ਉਹ ਸਤਲੁਜ ਵਿੱਚ ਦੀ ਤੈਰ ਕੇ ਆਉਂਦਾ ਹੈ, ਬੜਾ ਤਕੜਾ ਤਾਰੂ ਹੈ। ਇੱਧਰ ਆ ਕੇ ਸਰਹੱਦ ਲਾਗਲੇ ਛੰਭ ਵਿੱਚ ਬੈਠਾ ਹੈ। ਉਹ ਸਾਰਾ ਦਿਨ ਉੱਥੇ ਛੰਭ ਵਿੱਚ ਆਪਣੇ ਸਰੀਰ ਉੱਤੇ ਗਾਰਾ ਲਾ ਕੇ ਸੱਪਾਂ ਤੇ ਜੋਕਾਂ ਦੇ ਵਿੱਚ ਪਿਆ ਰਹਿੰਦਾ ਹੈ। ਮੈਂ ਸ਼ਾਮ ਨੂੰ ਉਹਦੀ ਰੋਟੀ ਲੈ ਕੇ ਜਾਣਾ। ਮੈਂ ਉਹਦੇ ਨਾਲ ਗੱਲ ਕੀਤੀ ਸੀ ਕਿ ਹੁਣ ਆਪਣਾ ਧੰਦਾ ਤਾਂ ਮੰਦਾ ਹੈਗਾ, ਤੂੰ ਸਿੰਘਾਂ ਨਾਲ ਕੰਮ ਕਰ ਲੈ, ਉਹਦੇ ਵਿੱਚ ਪੈਸੇ ਮਿਲ ਜਾਣਗੇ। ਉਹ ਤੁਹਾਡੇ ਤੋਂ ਡਰਦਾ ਹੈ ਤੇ ਕਹਿੰਦਾ ਹੈ ਵੀ ਸਾਡੀ ਤਾਂ ਜਾਨ ਦੋਵੇਂ ਪਾਸੇ ਕੜਿੱਕੀ ਵਿੱਚ ਹੈ, ਜੇ ਇਹ ਛੱਡਦੇ ਨੇ ਤਾਂ ਪੁਲਿਸ ਮਾਰਦੀ ਹੈ ਤੇ ਜੇ ਪੁਲਿਸ ਛੱਡਦੀ ਹੈ ਤਾਂ ਇਹ ਮਾਰ ਦਿੰਦੇ ਨੇ, ਪਰ ਉਹ ਪੈਸਿਆਂ ਦੀ ਬਹੁਤ ਤੰਗੀ ਵਿੱਚ ਹੈ। ਪਰ ਹੁਣ ਤੁਹਾਡਾ ਕੰਮ ਕਰਨ ਨੂੰ ਤਿਆਰ ਹੈ। ਮੈਂ ਉਹਨੂੰ ਭਰੋਸਾ ਦਿੱਤਾ ਹੈ ਕਿ ਸਿੰਘ ਯਾਰਾਂ ਦੇ ਯਾਰ ਹਨ ਤੇ ਤੂੰ ਡਰ ਨਾ। ਉਹ ਰਾਤ ਨੂੰ ਉਸ ਬੰਦੇ ਨੂੰ ਸਾਡੇ ਕੋਲ ਲੈ ਆਇਆ। ਉਹ ਫਿਰੋਜ਼ਪੁਰ ਦੇ ਇਲਾਕੇ ਦਾ ਰਾਏ ਸਿੱਖ ਸੀ। 6.25 ਫੁੱਟ ਲੰਬਾ, 40 ਤੋਂ ਉੱਪਰ ਉਮਰ ਤੇ ਦਾੜ੍ਹੀ ਚਿੱਟੀ ਪਰ ਕੱਟੀ ਹੋਈ ਸੀ ਤੇ ਰੰਗ ਕਾਲਾ ਸੀ। ਸ਼ਾਇਦ ਮਿੱਟੀ ਪਾਣੀ ਵਿੱਚ ਰਹਿੰਦਿਆਂ ਵਧੇਰੇ ਕਾਲਾ ਹੋ ਗਿਆ ਸੀ। ਵੇਖਣ ਨੂੰ ਬਹੁਤ ਮਜ਼ਬੂਤ ਸੀ ਤੇ ਲੱਗਦਾ ਸੀ ਕਿ ਉਹ ਕਿਸੇ ਵੀ ਖਤਰੇ ਨਾਲ ਜੂਝ ਸਕਦਾ ਹੈ। ਅਸੀਂ ਉਹਦੇ ਨਾਲ ਬਹੁਤੀਆਂ ਗੱਲਾਂ ਨਹੀਂ ਕੀਤੀਆਂ, ਪਰ ਉਹਨੇ ਆਪਣੇ ਡਰ ਦੀ ਵਜ੍ਹਾ ਦੱਸੀ ਕਿ ਫਿਰੋਜ਼ਪੁਰ ਵਾਲੇ ਪਾਸੇ ਸਿੰਘਾਂ ਨੇ ਕਈ ਪਾਂਡੀਆਂ ਨੂੰ ਸ਼ੱਕ ਵਿੱਚ ਮਾਰ ਦਿੱਤਾ ਹੈ, ਇਸ ਕਰਕੇ ਉਹ ਸਾਡੇ ਤੋਂ ਦੂਰ ਰਹਿੰਦਾ ਹੈ। ਹੁਣ ਉਹਦੀ ਜ਼ਰੂਰਤ ਬਹੁਤ ਵੱਡੀ ਹੈ, ਇਸ ਕਰਕੇ ਜੋਖਮ ਉਠਾ ਕੇ ਸਤਲੁਜ ਵਿੱਚ ਦੀ ਆਇਆ ਹੈ। ਉਹ ਸਤਲੁਜ ਦਰਿਆ ਦੇ ਢਹਿਆਂ ਦੀ ਰਗ-ਰਗ ਤੋਂ ਵਾਕਫ ਸੀ। ਸਾਰੀ ਜ਼ਿੰਦਗੀ ਉਸ ਦੀ ਦਰਿਆ ਦੇ ਅੰਗ ਸੰਗ ਹੀ ਬੀਤੀ ਸੀ। ਅਸੀਂ ਉਸ ਨੂੰ ਇੱਕ ਬੰਦੇ ਦਾ ਸਮਾਨ ਦਿੱਤਾ, ਪਰ ਉਹ ਮੱਲੋ ਜੋਰੀ ਦੋ ਬੰਦਿਆਂ ਜਿੰਨਾ ਸਮਾਨ ਲੈ ਕੇ ਗਿਆ। ਉਹਦੇ ਜਾਣ ਤੋਂ ਬਾਅਦ ਉਹਦੇ ਦੋਸਤ ਨੇ ਦੱਸਿਆ ਵੀ 30 ਸਾਲ ਪਹਿਲਾਂ ਉਹ ਇਸੇ ਥਾਂ ਤੇ ਫੜਿਆ ਗਿਆ ਸੀ। ਕੁਝ ਡੰਗਰ ਚਾਰਨ ਵਾਲਿਆਂ ਨੇ ਉਹਨੂੰ ਗਾਰੇ ਵਿੱਚ ਲੰਬਾ ਪਿਆ ਵੇਖ ਲਿਆ ਅਤੇ ਪਿੰਡ ਵਿੱਚ ਮਨਾਦੀ ਕਰਵਾ ਦਿੱਤੀ ਕਿ ਜਸੂਸ ਆਇਆ ਹੈ। ਸਾਡੀ ਮੰਡੀਰ ਉਧਰ ਨੂੰ ਚੱਲ ਪਈ ਤੇ ਉਹਨੂੰ ਘੇਰ ਲਿਆ। ਕਹਿੰਦਾ ਉਦੋਂ ਇਹ ਪੂਰਾ ਜਵਾਨ ਸੀ। ਮੰਡੀਰ ਇਹਦੇ ਉੱਤੇ ਟੁੱਟ ਪਈ ਤੇ ਇਹਨੂੰ ਝੰਬ ਵਿੱਚੋਂ ਕੱਢਣ ਲੱਗੀ। ਇਹਦੇ ਕੋਲ ਸਿੱਖਾਂ ਵਾਲੀ ਨੰਗੀ ਕਿਰਪਾਨ ਸੀ। ਇਹਨੇ 4-5 ਘੰਟੇ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੱਤਾ। ਸਾਰਿਆਂ ਨਾਲ ਲੜਦਾ ਰਿਹਾ, ਭਰਵਾਂ ਹਮਲਾ ਕਰਦਾ ਤੇ ਫਿਰ ਜਾ ਕੇ ਛੰਭ ਵਿੱਚ ਵੜ ਜਾਂਦਾ। ਫਿਰ ਪਾਕਿਸਤਾਨੀ ਰੇਂਜਰਸ ਅਤੇ ਪੁਲਿਸ ਨੇ ਆ ਕੇ ਇਹਨੂੰ ਬਾਹਰ ਕੱਢਿਆ ਤੇ ਫੜ ਕੇ ਲੈ ਗਏ। ਕਹਿੰਦਾ ਅੱਗੇ ਜੇਲ੍ਹ ਭੇਜ ਦਿੱਤਾ ਗਿਆ। ਉਹਨੇ ਦੱਸਿਆ ਵੀ ਮੈਂ ਇਹਦੀਆਂ ਮੁਲਾਕਾਤਾਂ ਕਰਦਾ ਰਿਹਾ ਤੇ ਯਾਰੀ ਪੈ ਗਈ। ਫਿਰ ਅਸੀਂ ਇਹਨੂੰ ਜੇਲ੍ਹ ਵਿੱਚੋਂ ਕਢਵਾਇਆ ਤੇ ਇਕੱਠਿਆਂ ਬਹੁਤ ਕੰਮ ਕੀਤਾ। ਇਹ ਬਚਨ ਅਤੇ ਦੇਣ ਲੈਣ ਦਾ ਪੱਕਾ ਬੰਦਾ ਹੈ, ਇਕੱਲਾ ਹੀ ਕੰਮ ਕਰਦਾ ਹੈ ਤੇ ਹੋਰ ਕਿਸੇ ਉੱਤੇ ਯਕੀਨ ਨਹੀਂ ਕਰਦਾ। ਮੈਨੂੰ ਵੀ ਕਹਿੰਦਾ ਵੀ ਉਸ ਬੰਦੇ ਨੂੰ ਮਿਲ ਕੇ ਲੱਗਿਆ ਕਿ ਉਹ ਬੜਾ ਤਕੜਾ ਯੋਧਾ ਹੈ, ਕਿਸੇ ਇਤਿਹਾਸਕ ਨਾਵਲ ਦੇ ਯੋਧਿਆਂ ਵਰਗਾ। ਪਰ ਇਹਨੂੰ ਇਤਿਹਾਸ ਵਿੱਚ ਕੋਈ ਥਾਂ ਨਹੀਂ ਮਿਲੀ ਸੀ ਜਿੱਥੇ ਉਹ ਆਪਣੇ ਜੌਹਰ ਵਿਖਾ ਸਕਦਾ। ਹੋਣੀ ਨੇ ਉਹਨੂੰ ਸਤਲੁਜ ਨੇੜੇ ਛੰਭ ਤੱਕ ਹੀ ਸੀਮਿਤ ਰੱਖਿਆ। ਉਹ ਸਮਾਨ ਲੈ ਕੇ ਚਲਿਆ ਗਿਆ ਤਾਂ ਅਸੀਂ ਆਪਣੇ ਕਿਸੇ ਸਿੰਘ ਨੂੰ ਉਹਦੇ ਬਾਰੇ ਦੱਸਿਆ ਸੀ। ਉਹ ਸਿੰਘ ਉਹਨੂੰ ਮਿਲ ਕੇ ਸਮਾਨ ਲੈ ਗਿਆ ਤੇ ਬਕਾਇਆ ਰਕਮ ਦੇ ਗਿਆ।
ਇਸ ਦੌਰਾਨ ਉਹਦੀ ਬਰਾਦਰੀ ਵਿੱਚੋਂ ਕਿਸੇ ਨੇ ਪੁਲਿਸ ਕੋਲ ਕਹਿੰਦੇ ਵੀ ਮੁਖਬਰੀ ਕਰ ਦਿੱਤੀ ਕਿ ਉਹਦੇ ਸਿੰਘਾਂ ਨਾਲ ਸਬੰਧ ਨੇ ਅਤੇ ਸਿੰਘਾਂ ਨੇ ਇਹਨੂੰ ਪੈਸੇ ਦਿੱਤੇ ਨੇ। ਉਸ ਵਕਤ ਫਿਰੋਜ਼ਪੁਰ ਦਾ ਐਸਐਸਪੀ ਸੁਮੇਧ ਸੈਣੀ ਸੀ। ਪੁਲਿਸ ਨੇ ਉਹਨੂੰ ਮਨਾਉਣ ਦੇ ਸਾਰੇ ਤਰੀਕੇ ਅਪਣਾਏ, ਪਰ ਉਹ ਪਾਂਧੀ ਬਹੁਤ ਪੱਕਾ ਨਿਕਲਿਆ, ਉਹ ਕੁਝ ਵੀ ਨਾ ਮੰਨਿਆ। ਸੈਣੀ ਨੇ ਆਖਰ ਇਹ ਕਹਿ ਕੇ ਛੱਡ ਦਿੱਤਾ ਕਿ ਜੇ ਤੇਰੀ ਗੱਲ ਝੂਠ ਨਿਕਲੀ ਗੋਲੀ ਮਾਰ ਦਿਆਂਗੇ। ਕੁਝ ਮਹੀਨਿਆਂ ਬਾਅਦ ਸਾਡੇ ਸਿੰਘਾਂ ਦਾ ਇੱਕ ਸਾਥੀ ਸਮਾਨ ਸਮੇਤ ਫੜਿਆ ਗਿਆ। ਉਹ ਸਿੰਘ ਨੇ ਇਸ ਪਾਂਧੀ ਬਾਰੇ ਦੱਸ ਦਿੱਤਾ ਕਿ ਸਮਾਨ ਉਸ ਤੋਂ ਲੈ ਕੇ ਆਏ ਆ। ਪੁਲਿਸ ਨੇ ਉਹ ਬੰਦੇ ਨੂੰ ਫੇਰ ਚੁੱਕ ਲਿਆ ਤੇ ਫੜੇ ਹੋਏ ਸਿੰਘ ਦੇ ਸਾਹਮਣੇ ਕੀਤਾ, ਪਰ ਉਹ ਫੇਰ ਵੀ ਨਾ ਮੰਨਿਆ। ਕਹਿੰਦੇ ਤਸ਼ੱਦਦ ਦਾ ਤਰੀਕਾ ਪੁਲਿਸ ਉਹਦੇ ਉੱਤੇ ਪਹਿਲਾਂ ਹੀ ਅਪਣਾ ਚੁੱਕੀ ਸੀ, ਇਸ ਕਰਕੇ ਸੈਣੀ ਦੇ ਹੁਕਮਾਂ ਨਾਲ ਉਹਨੂੰ ਗੋਲੀ ਮਾਰ ਦਿੱਤੀ ਗਈ। ਮੈਨੂੰ ਉਹਦੀ ਗੱਲ ਹੁਣ ਵੀ ਯਾਦ ਆਉਂਦੀ ਹੈ ਵੀ ਅਸੀਂ ਤਾਂ ਦੋਵੇਂ ਪਾਸਿਓਂ ਮਾਰੇ ਜਾਣਾ ਹੈ। ਉਹਦੀ ਗੱਲ ਸੱਚੀ ਨਿਕਲੀ, ਅਸੀਂ ਉਹਦੀ ਰੱਖਿਆ ਨਹੀਂ ਕਰ ਸਕੇ। ਉਹਨੇ ਆਪਣਾ ਕੌਲ ਨਿਭਾਇਆ ਤੇ ਸੈਣੀ ਵਰਗੇ ਜ਼ਾਲਮ ਅੱਗੇ ਵੀ ਮੂੰਹ ਨਹੀਂ ਖੋਲ੍ਹਿਆ, ਪਰ ਕਮੀ ਸਾਡੇ ਵਾਲੇ ਪਾਸੇ ਰਹੀ। ਕਹਿੰਦਾ ਮੇਰਾ ਇਹੋ ਜਿਹੇ ਕਿਰਦਾਰਾਂ ਅੱਗੇ ਅੱਜ ਵੀ ਸੀਸ ਝੁਕਦਾ ਹੈ ਜੋ ਅਣਜਾਣ ਅਤੇ ਗੁਮਨਾਮ ਨੇ, ਪਰ ਵੱਡੇ ਕਿਰਦਾਰ ਕੱਦ ਵਾਲੇ ਨੇ। ਵਾਹਿਗੁਰੂ ਅਕਾਲ ਪੁਰਖ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਰੱਖਣ। ਸੋ ਦੋਸਤੋ, ਇਹ ਸੀ ਸਾਰੀ ਵਾਰਤਾ ਉਸ ਪਾਂਧੀ ਬਾਰੇ। ਸੋ ਐਸੇ ਤਰ੍ਹਾਂ ਦਾ ਇਤਿਹਾਸ ਲੈ ਕੇ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।